ਜਲੇਬੀਆਂ।
ਜਲੇਬੀਆਂ।
ਪਕੌੜੇ।
ਅੱਛਾ।
ਹੈਂ, ਦਾਲ ਸਬਜ਼ੀਆਂ ਜਿਹੜੀਆਂ ਬਣਾਉਣੀਆਂ ਤੇ ਬਣਾਤੀਆਂ। ਆਪਣੇ ਘਰਦਿਆਂ ਨੂੰ ਮੈਂ ਤਾਂ ਮੂਹਰੇ ਲਾਏ ਵੇ, ਆਪਣੇ ਪਿਓ ਕੇ ਭਾਈ ਭਤੀਜੇ ਸਾਰੇ।
ਮੂਹਰੇ?
ਹਾਂ, ਮੂਹਰੇ ਵੀ ਭਜਾ ਦਿੰਦੀ ਹਾਂ ਜੇ ਸਾਡੇ ਮੂਹਰੇ ਬਾਹਰ ਮੂਹਰੇ ਆ ਕੇ ਬੋਲੇ ਕੋਈ।
ਹਾਂ।
ਆਹ ਦਿਖਾਉਂਦੀ ਹਾਂ ਡੰਡਾ।
ਅੱਛਾ।
ਵੀ ਆਹ ਦੇਖਦਾ।
ਆਹ ਡੰਡਾ।
ਰੋਟੀਆਂ ਪਾਣੀ ਹੱਥੀਂ ਬਣਾ ਲੈਣੀਆਂ, ਲੱਸੀ ਦੀ ਐਡੀ ਵੱਡੀ ਬਾਲਟੀ ਕਰ ਲੈਣੀ ਦੁੱਧ ਪਾ ਕੇ।
ਅੱਛਾ।
ਨਿਆਣਿਆਂ ਨੂੰ ਦੋ ਦੋ ਖਵਾ ਦੇਣੀ ਆ। ਜਿਹੜਾ ਐਡਾ ਐਡਾ ਤਕੜਾ ਮਧਾਣਾ ਹੁੰਦਾ ਤਾਂ ਮਾਰ ਕੇ ਖੁਰਪਾ ਐਡੇ ਐਡੇ ਲਾਂਗੇ ਥੱਲ ਕੇ ਪੰਡ ਬਣਾ ਦੇਣੀ ਜਦੇ। ਚਾਰ ਚਾਰ, ਚਾਰ ਚਾਰ ਪੰਡਾਂ ਵੱਢੀਆਂ, ਇੱਕ ਲੱਕੜੀ, ਦੋ ਪਾਥੀਆਂ।
ਅੱਛਾ। ਹਾਂ। ਤੇ ਨਾਲ ਕਾਗਜ਼ ਲਾ ਦੇਣਾ?
ਆਹ ਕੋਈ ਲਾ ਲੈਣਾ, ਲਾਉਣਾ ਨਹੀਂ, ਆਪੇ ਅੱਗ ਲੱਗ ਜਾਂਦੀ ਤੀ, ਸੁੱਕੀਆਂ ਲੱਕੜੀਆਂ।
ਸੁੱਕੀਆਂ ਲੱਕੜਾਂ ਝੀਂਗਾਂ ਜਿਹੀਆਂ ਲਾ ਲੈਣੀਆਂ।
ਹਾਂ, ਹਾਂ।
ਕੋਈ ਮੈਨੂੰ ਕੁਛ ਕਹਿਣਾ ਹੈ?
ਨਹੀਂ।
ਆਹ ਜਿਹੜੇ ਵੀਡੀਓ ਦੇਖਣੇ ਵਾਲੇ ਆ, ਇਹਨਾਂ ਨੇ ਕਈਆਂ ਨੇ ਕਹਿਣਾ ਵੀ ਮੇਰੀ ਮਾਂ ਵਰਗੀ ਲੱਗਦੀ ਹੈ, ਕਿਸੇ ਨੇ ਕਹਿਣਾ ਮੇਰੀ ਨਾਨੀ ਵਰਗੀ ਲੱਗਦੀ ਹੈ।
ਹਾਂ।
ਓਏ ਹੋਏ ਹੋਏ। ਓਏ, ਜਮੀ ਸਿਰੇ ਲਾ ਤੀ ਗੱਲ। ਬੇਬੇ ਪੈਰੀਂ ਪੈਨਾ ਜੀ।
ਜਿਉਂਦੇ ਰਹੋ।
ਕੀ ਹਾਲ ਚਾਲ ਨੇ?
ਵਧੀਆ ਪੁੱਤ, ਵਧੀਆ।
ਪਹਿਲਾਂ ਬੁੜੀਆਂ ਦੇ ਪੈਰੀਂ ਹੱਥ ਲਾ ਦਾਂ ਸਾਰੀਆਂ ਦੇ ਨਾ। ਕੀ ਹਾਲ ਹੈ ਜੀ? ਪੈਰੀਂ ਪੈਨਾ ਜੀ, ਪੈਰੀਂ ਪੈਨਾ ਜੀ। ਉਹ ਬੁੜੀਆਂ ਕਹਿ ਦਿੰਦੇ ਨੇ ਜੀ, ਆਪਣੇ ਪੰਜਾਬ ਵਿੱਚ ਜਿਹੜੇ ਪਿੰਡਾਂ ਵਾਲੇ ਠੇਠ ਹੈ, ਉਹ ਕਹਿ ਦਿੰਦੇ ਆ, ਪਰ ਕਹਿੰਦੇ ਇੱਜ਼ਤ ਨਾਲ ਹੈ।
ਹਾਂ।
ਹਾਂਜੀ।
ਬੜੇ ਮਾਣ ਨਾਲ ਕਹਿੰਦੇ ਆ, ਬੜੇ ਸਤਿਕਾਰ ਨਾਲ ਕਹਿੰਦੇ ਆ।
ਠੀਕ ਹੈ।
ਹਾਂਜੀ।
ਕੀ ਹਾਲ ਚਾਲ ਹੈ?
ਵਧੀਆ ਜੀ।
ਕਿਆ ਨਾਮ ਬੇਬੇ ਤੁਹਾਡਾ?
ਨਛੱਤਰ ਕੌਰ।
ਤੁਹਾਡਾ ਬੇਬੇ?
ਸੁਰਿੰਦਰ ਕੌਰ।
ਸੁਰਿੰਦਰ ਕੌਰ।
ਹਾਂਜੀ।
ਤੇ ਬੇਬੇ ਤੁਹਾਡਾ?
ਚਰਨਜੀਤ ਕੌਰ।
ਚਰਨਜੀਤ ਕੌਰ। ਨਛੱਤਰ ਕੌਰ ਨੂੰ ਤੁਹਾਡੀ ਪ੍ਰਧਾਨ ਲਾ ਦਈਏ ਸਭ?
ਲਾ ਦਿਓ।
ਇਹੀ ਪ੍ਰਧਾਨ ਹੈ ਜੀ ਸਾਡੀ।
ਹੈ ਉਹ ਪ੍ਰਧਾਨ ਹੈ।
ਗਾਲਾਂ ਬਹੁਤ ਕੱਢਦੀ ਬੀਬੀ।
ਅੱਛਾ।
ਬਹੁਤ ਜੀ।
ਅੱਛਾ, ਪ੍ਰਧਾਨ ਫਿਰ ਤਗੜੀ ਕੈੜੀ ਪ੍ਰਧਾਨ ਹੈ।
ਹਾਂ ਜੀ, ਹਾਂ।
ਹੈਂ? ਇਹ ਮੰਨਦੇ ਆ, ਕਹਿੰਦੇ ਪ੍ਰਧਾਨ ਹੈ ਇਹ।
ਭਜਾ ਦਿੰਦੀ ਹਾਂ ਮੈਂ ਇਹਨਾਂ ਨੂੰ।
ਭਜਾ ਦਿੰਦੇ ਆ? ਪ੍ਰਧਾਨਗੀ ਪੂਰੀ ਕਾਇਮ ਹੈ ਤੁਹਾਡੀ। ਵਿੜਕ ਰੱਖਦੇ ਆ ਪੂਰੀ।
ਹੋਰ।
ਰੱਖਣੀ ਪੈਂਦੀ?
ਰੱਖਣੀ ਪੈਂਦੀ, ਤੁਰ ਨਹੀਂ ਹੁੰਦਾ ਹੁਣ ਲੱਤ ਤੇ।
ਅੱਛਾ।
ਹਾਂ, ਬੈਠੀ ਬੈਠੀ ਸੋਟੀ ਪਈ ਹੈ ਮੋਟੀ।
ਅੱਛਾ, ਆਹ।
ਹਾਂ।
ਮਾਰਦੀ ਸਾਰਾ।
ਹਾਂ।
ਲੈ, ਇਹ ਤਾਂ ਤਗੜੀ ਹੈ।
ਹਾਂ।
ਇਹਦੇ ਨਾਲ ਡਰਾ ਕੇ ਰੱਖੇ ਹੋਏ ਸਾਰੇ।
ਹਾਂ, ਸਭ ਡਰਦੇ ਆ।
ਸਭ ਡਰਦੇ ਆ। ਸੋਟੀ ਦੇ ਡੰਡੇ ਤੇ ਸਭ ਚੱਲਦੇ ਆ ਨਾ।
ਹਾਂ।
ਪਰ ਇਹ ਹੱਸਦੇ ਆ ਸਾਰੇ, ਇਕੱਠੇ ਹੋ ਗਏ ਇੱਕੋ ਸੱਦੇ ਪਰ ਜਦੇ ਆ ਗਏ। ਪਿਆਰ ਵੀ ਪੂਰਾ ਹੈ?
ਪੂਰਾ ਜੀ, ਪੂਰਾ, ਪੂਰਾ।
ਪੂਰਾ ਪਿਆਰ?
ਬਹੁਤ।
ਇਹ ਕਿੰਨੀਆਂ ਪੁਰਾਣੀਆਂ ਸਹੇਲੀਆਂ ਇਹ?
ਆ ਤਾਂ ਖਾਸੀ ਹੈ, ਮੇਰੇ ਤੇ ਵੀ ਬੜੀ ਹੋਈ ਹੈ।
ਲੈ।
ਛੋਟੀ।
ਛੋਟੀ ਹੋਈ ਹੈ ਮੇਰੇ ਤੇ। ਹਾਂ, ਬਹੂ ਹੈ ਮੇਰੀ।
ਲੱਗਦੀ ਹੈ ਬੀਬੀ ਦੀ।
ਆ ਬਹੂ ਹੈ।
ਆਹ ਤੁਹਾਡੀ ਬਹੂ ਹੈ?
ਨੂੰਹ ਲੱਗਦੀ ਹੈ।
ਇੱਧਰ ਵਾਲੀ ਤਾਂ ਬਹੂ ਹੈ।
ਹਾਂ।
ਤੁਸੀਂ ਕਿਆ ਲੱਗਦੇ ਬੇਬੇ?
ਮੈਂ ਵੀ ਨੂੰਹ ਹੀ।
ਇਹ ਵੀ ਨੂੰਹ ਹੀ ਲੱਗਦੀ ਹੈ।
ਲੈ। ਤੁਸੀਂ ਸੱਸ ਹੈ?
ਹਾਂ।
ਇਹ ਵੀ ਨੂੰਹ ਤੁਹਾਡੀ?
ਹਾਂ।
ਫਿਰ ਨਾਲੇ ਕਹਿੰਦੇ ਇਹ ਤਾਂ ਬੜੀ ਹੈ ਮੇਰੇ ਤੇ, ਤੁਸੀਂ ਕਹਿੰਦੇ।
ਭੁੱਲ ਕੇ ਗਏ ਹੋ ਗਿਆ।
ਹੋਰ ਆ ਰਹੀ ਸੰਗਤ, ਹੋਰ ਆ ਰਹੀ ਹੈ। ਆ ਜਾਓ ਜੀ, ਆ ਜਾਓ, ਆ ਜਾਓ, ਲੱਗ ਜਾਓ, ਲੱਗ ਜਾਓ। ਪ੍ਰਧਾਨ ਜੀ, ਤੁਸੀਂ, ਤੁਹਾਡਾ ਰੋਹਬ ਪੂਰਾ ਹੈ।
ਪੂਰਾ, ਪੂਰਾ।
ਹੈਂ, ਸਾਰਾ ਮਹੱਲਾ ਤੁਰਿਆ ਆਉਂਦਾ, ਦੇਖ ਲਓ, ਆਈ ਜਾ ਰਹੇ ਬੰਦੇ ਅਜੇ ਵੀ। ਆ ਜਾਓ ਜੀ, ਪਿੱਛੇ ਆ ਜਾਓ।
ਹਾਂਜੀ।
ਪਿੱਛੇ ਆ ਜਾਓ। ਹੈਂ? ਹੋਰ ਸਭ ਠੀਕ ਹੈ?
ਠੀਕ ਹੈ ਬੱਚੇ।
ਕੰਮ ਬੜੇ ਕਰੇ ਹੈਂ ਜੀ?
ਬਹੁਤ।
ਕਿਆ ਕੁਛ ਕਰਿਆ?
ਕੰਮ, ਆਪਣੇ ਨਿਆਣੇ ਪੜ੍ਹਾਏ। ਹਾਂ, ਮੈਸਾਂ ਰੱਖੀਆਂ।
ਅੱਛਾ।
ਗਾਇਆਂ ਰੱਖੀਆਂ। ਨਿਆਣੇ ਪੜ੍ਹਾਤੇ, ਅੱਠ ਨਿਆਣੇ ਤੇ ਅੱਠੇ ਪੜ੍ਹਾਏ, ਨੌਕਰੀ ਲਾਤੇ।
ਅੱਛਾ।
ਸਵਰਨ ਲਾਇਆ ਵਾ ਨੌਕਰੀ।
ਸਵਰਨ?
ਹਾਂ।
ਨੌਕਰੀਆਂ ਲਾਏ, ਨਿਆਣੇ ਪੜ੍ਹਾਏ।
ਹਾਂ, ਲਾਏ।
ਇਹਨਾਂ ਦੇ ਜੂੜੇ ਕਰੇ।
ਜੂੜੇ ਵੀ ਕਰੇ, ਹੋਰ।
ਹਾਂ, ਰੋਟੀਆਂ।
ਰੋਟੀਆਂ ਪਕਾ ਕੇ ਦਿੱਤੀਆਂ, ਚਾਹਾਂ ਕਰਕੇ ਦਿੱਤੀਆਂ। ਹਾਂ, ਆਉਂਦਿਆਂ ਨੂੰ ਫੇਰ ਨਵ੍ਹਾਉਣਾ ਧੁਆਉਣਾ, ਫੇਰ ਰੋਟੀ ਤਿਆਰ ਕਰਨੀ।
ਕੁਟਾਈ ਵੀ ਕਦੀ ਕਦੀ ਕਰਨੀ ਪੈ ਜਾਂਦੀ ਸੀ ਨਿਆਣਿਆਂ ਦੀ?
ਨਾ, ਕੁਟਾਈ ਥੋੜ੍ਹੀ ਓ ਕਰੀ, ਜ਼ਿਆਦਾ ਨਹੀਂ।
ਜ਼ਿਆਦਾ ਨਹੀਂ ਕਰੀ। ਦਬਕੇ ਨਾਲੇ ਚੱਲਦਾ ਤਾ ਕੰਮ, ਹੈਂ?
ਹਾਂ।
ਹੁਣ ਵੀ ਦਬਕੇ ਨਾਲੇ ਚੱਲਦਾ ਕੰਮ?
ਹਾਂ, ਹੁਣ ਵੀ ਚੱਲਦਾ ਵਾ।
ਆ ਗਈ ਇੱਕ ਹੋਰ ਸਹੇਲੀ ਤੁਹਾਡੀ ਆ ਗਈ। ਅੱਛਾ, ਇਹ ਨੂੰਹਾਂ ਕੁੱਟਦੀ ਹੈ?
ਹਾਂ।
ਡਰਦੀਆਂ ਸਾਰੀਆਂ, ਹੈਂ?
ਲਾਠੀ।
ਆ ਜਾਓ ਉੱਪਰ ਨੂੰ, ਆ ਜਾਓ ਉੱਪਰ ਨੂੰ, ਸਾਰੇ ਹੋ ਕੇ ਬਹਿ ਜਾਓ, ਚੜ੍ਹ ਜਾਓ ਉੱਪਰ ਨੂੰ, ਕੋਈ ਗੱਲ ਨਹੀਂ। ਵਾਹ ਜੀ ਵਾਹ। ਨਛੱਤਰ ਕੌਰ ਜੀ, ਪੂਰਾ ਦਬਕਾ।
ਦਬਕਾ ਵੀ, ਹਾਂ।
ਰੱਖਣਾ ਪੈਂਦਾ।
ਬਹੁਤ।
ਅੱਛਾ, ਨਿਆਣੇ ਪਾਲੇ, ਬੜੇ ਕਰੇ, ਸਬਜ਼ੀਆਂ ਬਣਾਈਆਂ।
ਹੋਰ?
ਕਿਆ ਕੁਛ ਬਣਾਇਆ?
ਰੋਟੀਆਂ ਪਕਾਈਆਂ, ਦਾਲ ਸਬਜ਼ੀ, ਮੂੰਗੀ ਮਸਰੀ, ਮਾਹਾਂ ਦੀ ਦਾਲ, ਬੰਦ ਗੋਭੀ, ਦੂਈ ਫੁੱਲ ਗੋਭੀ, ਆਲੂ, ਮਟਰ।
ਸਾਗ।
ਹੋਰ ਵੀ ਰਹਿ ਗਈਆਂ ਖਾਸੀਆਂ ਅਜੇ।
ਸਾਗ, ਸਾਗ, ਬਾਥੂ ਸਾਗ।
ਉਹ ਜਿਹੜਾ
ਸਾਡੇ ਕਿੰਗ ਨੂੰ ਲੈ ਲੈਣਾ।
ਚਲਾਈ ਵਾਲਾ ਸਾਗ ਵੀ ਬਣਾਇਆ?
ਹਾਂ, ਬਣਾਇਆ ਬਈ ਉਹ ਵੀ।
ਉਹ ਕਿੱਕਣ ਬਣਾਉਂਦੇ ਤੇ?
ਉਹ ਤੋੜ ਕੇ ਬਾਹਰ ਤੇ ਚਲਾਈ ਲਿਆ ਕੇ, ਵਿੱਚ ਹੋਰ ਪਾ ਲੈਣੇ, ਤਾਂਦਲਾ ਪਾ ਲੈਣਾ, ਭੌਂਖੜੇ ਤੋੜ ਕੇ ਪਾ ਲੈਣੇ।
ਅੱਛਾ।
ਛੋਲਿਆਂ ਦੇ ਸਾਗ ਵਰਗੇ। ਫਿਰ ਕੱਟ ਕੇ ਬਣਾ ਲੈਣਾ ਨੂਣ ਮਸਾਲਾ ਪਾ ਕੇ।
ਕਾਹਦੇ ਪਰ ਬਣਾਉਣਾ?
ਚੁੱਲ੍ਹਿਆਂ ਪਰ, ਜਾਂ ਚੁੱਲ੍ਹੇ ਹੀ ਤੇ ਹੁਣ ਤਾਂ ਗੈਸ ਹੈ। ਹਾਂ।
ਤੇ ਉਹ ਭਾਂਡਾ ਕਿਹੜਾ ਹੁੰਦਾ ਜਿਹਦੇ ਚ ਬਣਾਉਂਦੇ ਤੇ?
ਤਿੰਨ ਚੁੱਲ੍ਹੇ ਤੇ ਇੱਕ ਤੌੜੀ ਹੁੰਦੀ ਤੀ, ਪਤੀਲਾ।
ਅੱਛਾ।
ਹਾਂ, ਤੌੜੀ ਹੁੰਦੀ ਮਿੱਟੀ ਦੀ, ਉਹਦੇ ਵਿੱਚ ਧਰ ਦੇਣਾ ਸਾਗ। ਪਤੀਲੇ 'ਚ ਚਾਹ ਕਰਨੀ ਪੰਜ ਚਾਰ ਵਾਰ, ਬੰਦੇ ਆਵਾਜਾਈ ਜ਼ਿਆਦਾ ਰਹਿੰਦੀ ਤੀ।
ਅੱਛਾ।
ਜਿਹੜਾ ਮੁੰਡਾ ਮੇਰਾ ਪਟਵਾਰੀ ਤਾ, ਉਹਦੇ ਕੋਲ ਬਹੁਤ ਆਉਂਦੇ ਤੇ।
ਉਹ ਲਿਖਦੇ ਵੀ ਤੇ?
ਹਾਂ, ਲਿਖਦੇ ਤੇ।
ਰਾਜ ਪਟਵਾਰੀ ਹੈ?
ਰਾਜ ਪਟਵਾਰੀ, ਹਾਂ।
ਲਿਖਾਰੀ ਤੇ। ਅੱਛਾ, ਉਹ ਤਾਂਦਲੇ ਵਾਲਾ ਸਾਗ ਬਣਾਉਂਦੇ ਤੇ ਤੁਸੀਂ, ਹੈਂ?
ਹਾਂ, ਹੋਰ?
ਸਾਰਾ ਕੁਛ ਇਕੱਠਾ ਕਰਕੇ?
ਇਕੱਠਾ ਕਰਕੇ, ਹਾਂ।
ਇੱਕ ਉਹ ਛੋਲਿਆਂ ਦੀ ਦਾਲ ਪਾ ਲੈਂਦੇ ਤੇ ਵਿੱਚ, ਐਕਣਾ ਵੀ ਹੁੰਦਾ ਤਾ?
ਮੋਠਾਂ ਦੀ।
ਮੋਠਾਂ ਦੀ? ਆਏ ਹਾਏ, ਮੋਠ ਕਿੱਥੇ ਚੇਤੇ ਕਰਾਤੇ। ਮੋਠ ਤਾਂ ਹੁਣ ਬਣਦੇ ਹੀ ਨਹੀਂ ਹੈਗੇ ਕਿਤੇ, ਖਾਂਦੇ ਹੀ ਨਹੀਂ ਕੋਈ ਮੋਠ।
ਨਾ, ਮੋਠਾਂ ਦੀ ਸਾਗ ਵਿੱਚ ਪਾ
ਤੁਹਾਡੇ ਹੁਣ ਵੀ ਬਣਾਉਂਦੇ?
ਹੁਣ ਤਾਂ ਮੇਰੇ ਤੇ ਬਣਦਾ ਨਹੀਂ, ਹੁਣ ਕੌਣ ਬਣਾ ਕੇ ਦਿੰਦਾ?
ਨਹੀਂ, ਮੋਠਾਂ ਦੀ ਦਾਲ ਦੀ ਗੱਲ ਕਰਦਾ ਮੈਂ।
ਨਾ, ਮੋਠਾਂ ਦੀ ਤਾਂ ਬਣਾਉਂਦੇ ਆ।
ਬਣਾਉਂਦੇ ਆ ਅਜੇ ਵੀ?
ਹਾਂ, ਹਾਂ, ਹੁਣ ਸਿਆਲ 'ਚ ਬਣਾਉਂਗੇ।
ਸਿਆਲ 'ਚ ਬਣਾਉਂਗੇ?
ਹਾਂ।
ਇੱਧਰਲੇ ਪਾਸੇ ਮੋਠ ਉਗਾਉਂਦੇ ਵੀ ਤੇ ਖੇਤਾਂ 'ਚ ਵੀ?
ਪਹਿਲਾਂ ਹੁੰਦੇ ਤੇ, ਹੁਣ ਨਹੀਂ ਬੱਚੇ।
ਹੁਣ ਨਹੀਂ ਕੋਈ
ਹੁਣ ਨਹੀਂ ਬੀਜਦੇ। ਪਹਿਲਾਂ ਹੁੰਦੇ ਤੇ ਮੂੰਗੀ, ਮੋਠ, ਮਸਰੀ।
ਹਾਂ।
ਹਾਂ।
ਤੇ ਚੱਕੀ?
ਚੱਕੀ ਬਥੇਰੀ ਤੀ।
ਚਲਾਈ ਹੈ?
ਮੋਟੀ ਹੈ ਜੀ, ਮੋਟੀ, ਹਾਂ, ਚੱਕੀ।
ਕਿੱਥੇ ਤੇ ਵਿਹੜੇ 'ਚ ਡਾਹ ਲੈਂਦੇ ਤੇ?
ਅੰਦਰ ਤੀ ਰੱਖੀ ਵੀ। ਹਾਂ, ਗੁਆਂਢੀਆਂ ਨੂੰ ਦੇਤੀ ਨਾ, ਜਿਹਦੇ ਅਮਰੂਦ ਲੱਗੇ ਵਾ।
ਅੱਛਾ।
ਇਹ ਕਹਿੰਦੇ ਸਾਨੂੰ ਦੇ ਦਿਓ।
ਠੀਕ ਹੈ।
ਹਾਂ।
ਅੱਛਾ, ਚੱਕੀ ਬਥੇਰੀ ਚਲਾਈ ਹੈ।
ਬਹੁਤ।
ਦਾਲਾਂ ਦਲ ਦਿੰਦੇ ਤੇ?
ਦਾਲਾਂ ਵੀ, ਸੂਹ ਵੀ ਪੀਹਣੀ ਮੈਸਾਂ ਨੂੰ।
ਕਿੱਕਣ ਘੁਮਾਉਂਦੇ ਤੇ ਉਹਨੂੰ, ਕਿੱਦਾਂ ਉਹਦੇ ਹੱਥੀ ਲੱਗੀ ਹੁੰਦੀ ਸੀ?
ਪਾ ਕੇ ਮੁੱਠੀ, ਹਾਂ, ਸੂਹ ਦੀ ਵਿੱਚ ਗੇੜੇ ਦੇਣੇ।
ਅੱਛਾ।
ਪੀਹ ਲੈਣੇ ਦੋ ਦੋ।
ਪੂਰਾ ਗੇੜਾ ਐਨ।
ਹੋਰ।
ਆਵਾਜ਼ ਬੜੀ ਸੋਹਣੀ ਆਉਂਦੀ ਸੀ ਨਾ ਜਦ ਚੱਕੀ ਚੱਲਦੀ ਸੀ, ਹੈਨਾ?
ਹਾਂ।
ਇਹ ਵੀ ਆ ਜਾਂਦੀਆਂ ਤੇ ਬਹਿ ਜਾਂਦੀਆਂ ਤੀਆਂ?
ਸਭ ਆ ਜਾਂਦੇ ਤੇ।
ਅੱਛਾ।
ਹਾਂ।
ਚੱਕੀ ਚਲਾਈ ਤੁਸੀਂ, ਹੈਂ?
ਚੱਕੀ ਚਲਾਈ ਤੀ, ਹਾਂ।
ਚਰਖਾ ਵੀ ਚਲਾਇਆ?
ਚਰਖਾ ਵੀ ਤਾਂ, ਹਾਂ, ਚਰਖਾ ਬਥੇਰਾ ਚਲਾਇਆ, ਕੱਤਿਆ, ਵੇਲਣਾ ਵੀ ਤਾਂ।
ਵੇਲਣਾ ਕਾਹਦਾ?
ਲੱਕੜੀ ਦੇ ਵਿੱਚ ਦੇ ਕੇ ਕਪਾਹ ਰੂੰ ਕੱਢ ਲੈਣੀ।
ਅੱਛਾ।
ਹਾਂ।
ਵੜੇਵੇਂ।
ਵੜੇਵੇਂ, ਖਾਲ ਵੜੇਵੇਂ, ਸਭ ਕੁਛ?
ਸਭ ਕੁਛ ਤਾਂ। ਹਾਂ।
ਕੱਚਾ ਹੁੰਦਾ ਤਾਂ ਜਦ ਲਿਪਦੇ ਹੁੰਦੇ ਤੇ?
ਹਾਂ, ਲਿਪਦੇ ਤੇ। ਹੁਣ ਤਾਂ ਹੁਣੇ ਕਰਿਆ, ਸਾਲ ਦਾ, ਡੇਢ ਕੁ ਸਾਲ ਹੋ ਗਿਆ।
ਅੱਛਾ।
ਕੱਚਾ ਹੀ ਤਾਂ, ਬਹੂ ਲਿਪਦੀ ਤੀ। ਪਹਿਲਾਂ ਮੈਂ ਲਿਪਦੀ ਤੀ, ਮੇਰੀ ਸੱਸ ਲਿਪਦੀ ਤੀ।
ਤੁਹਾਡੀ ਸੱਸ ਵੀ ਲਿਪਦੀ ਰਹੀ ਹੈ?
ਹੋਰ।
ਤੁਸੀਂ ਵੀ ਲਿਪਦੇ ਰਹੇ?
ਮੈਂ ਵੀ ਲਿਪਦੀ ਤੀ।
ਚੁੱਲ੍ਹਾ ਬਣਾ ਲੈਂਦੇ ਸੀ ਤੁਸੀਂ ਆਪੇ ਕਿ?
ਬਥੇਰਾ ਬਣਾ ਲੈਂਦੇ ਤੇ, ਤਿੰਨ ਚੁੱਲ੍ਹੇ ਤੇ ਮੇਰੇ, ਤਿੰਨ ਤਿੰਨ। ਤਿੰਨ, ਇੱਕ ਪਰ ਦਾਲ ਸਬਜ਼ੀ ਧਰ ਦੇਣੀ, ਇੱਕ ਪਰ ਚਾਹ ਪਾਣੀ, ਇੱਕ ਪਰ ਹੋਰ ਰੋਟੀ ਪਾਣੀ। ਚਾਰ ਆਉਂਦੇ ਤੇ ਚਾਰ ਜਾਂਦੇ ਤੇ, ਮੇਰੇ ਸਹੁਰੇ ਕੋਲ ਵੀ, ਮੇਰੇ ਮੁੰਡੇ ਕੋਲ ਵੀ।
ਤਿੰਨ ਚੁੱਲ੍ਹਿਆਂ ਵਾਲਾ ਤੁਸੀਂ ਬਣਾਇਆ ਤਾ, ਜਿੱਦਾਂ ਅੱਜ ਕੱਲ੍ਹ ਗੈਸ ਆਉਂਦਾ ਚਾਰ ਚੁੱਲ੍ਹਿਆਂ ਵਾਲਾ, ਹਾਂ। ਤੁਹਾਡਾ ਤਿੰਨ ਮਿੱਟੀ ਦੇ ਚੁੱਲ੍ਹੇ ਵਾਲਾ ਤਾ?
ਤਿੰਨ ਮਿੱਟੀ ਦੇ ਚੁੱਲ੍ਹੇ ਤੇ।
ਤਿੰਨਾਂ ਪਰੇ ਸਮਾਨ ਧਰ ਦੇਣਾ?
ਧਰ ਦੇਣੀ ਫਟਾਫਟ। ਮੇਰਾ ਮੁੰਡਾ ਵੀ ਕਹਿੰਦਾ ਹੁੰਦਾ ਤਾ ਵੀ ਛੇਤੀ ਕਰੋ ਬੀਬੀ, ਛੇਤੀ ਛੇਤੀ ਕਰਦੇ, ਜਾਣਾ ਅਸੀਂ।
ਅੱਛਾ, ਫਿਰ ਰੋਟੀਆਂ ਪਕਾਉਣੀਆਂ ਹੈ?
ਰੋਟੀ ਮੱਕੀ ਦੀਆਂ, ਮੇਥੇ ਪਾ
ਐਂ ਕਰਕੇ ਧਰ ਦੇਣੀ ਉੱਪਰ, ਹੈਂ? ਤੰਦੂਰੇ ਵੀ ਲਾਈਆਂ?
ਹਾਂ, ਨਾ, ਤੰਦੂਰ ਦੀ ਨੀ ਮੈਂ ਲਾਈ ਰੋਟੀ।
ਤੰਦੂਰ ਦੀ ਨਹੀਂ ਲਾਈ?
ਨਾ।
ਅੱਛਾ।
ਬਸ ਮੱਕੀ ਦੇ ਚੁੱਲ੍ਹੇ ਪਰੇ ਚੱਲਦੀ ਤੀ।
ਠੀਕ ਹੈ।
ਹਾਂ।
ਨਾਲ ਦਾਲ ਸਬਜ਼ੀ?
ਦਾਲ ਸਬਜ਼ੀ ਜਿਹੜੀ ਕਹਿੰਦੇ ਬਣਾ ਦਿੰਦੇ ਤੇ ਜਦੇ।
ਉਹ ਵਧੀਆ ਸਮੇਂ ਤੇ।
ਹੋਰ ਵਧੀਆ ਤੇ, ਇੱਕ ਵਾਰ ਜਦੇ ਸਬਜ਼ੀ ਬਣ ਜਾਂਦੀ ਤੇ ਇੱਕ ਵਾਰ ਰੋਟੀ ਪੱਕ ਜਾਂਦੀ, ਇੱਕ ਵਾਰ ਚਾਹ ਬਣਾ ਦਿੰਦੇ ਤੇ। ਤੇ ਗਾਉਣੇ ਵਜਾਉਣੇ ਵਾਲੇ ਪਟਵਾਰੀ ਪਾ, ਹਾਂ। ਚਾਰ ਚਲੇ ਜਾਂਦੇ ਤੇ ਚਾਰ ਆ ਜਾਂਦੇ ਤੇ।
ਅੱਛਾ।
ਉਹਦੇ ਕੋਲ ਬਹੁਤ ਆਉਂਦੇ ਤੇ।
ਚਾਹ ਪਾਣੀ ਫਿਰ ਬਣਦੀ ਸੀ?
ਬਣਦੀ ਤੀ ਬਸ।
ਤਗੜੇ ਤਗੜੇ ਸਿੰਗਰ ਵੀ ਆਉਂਦੇ ਤੇ? ਬੜੇ ਬੜੇ ਨਾਂ ਵਾਲੇ?
ਆਉਂਦੇ ਤੇ ਫਿਰ, ਹਾਂ, ਬਾਬਾ ਗੁਰਤੇਜ ਤੇਜ ਆਉਂਦਾ ਤਾ, ਹਾਂ। ਸਰਜੀਤ ਆਉਂਦਾ ਤਾ।
ਸਰਜੀਤ ਕਿਹੜਾ, ਬਿੰਦਰਖੀਆ?
ਬਿੰਦਰਖੀਆ।
ਅੱਛਾ, ਆਉਂਦਾ ਤਾ ਇੱਥੇ?
ਹਾਂ, ਫਿਰ ਆਹ ਬੋਗਾ ਆਉਂਦਾ ਤਾ।
ਬੋਗਾ।
ਅੱਛਾ।
ਹੈਂ, ਫਿਰ ਦੂਆ ਜਿਹਨੂੰ ਹਾਂ, ਸਰਜੀਤ ਖਾਨ।
ਸਰਜੀਤ ਖਾਨ।
ਸਰਜੀਤ ਖਾਨ ਵੀ ਆਉਂਦਾ ਤਾ?
ਹਾਂ, ਸਭ ਆਉਂਦੇ ਤੇ।
ਅੱਛਾ।
ਜਦ ਵਿਆਹ ਕਰੇ ਨੇ ਮੇਰੇ ਮੁੰਡੇ ਨੇ ਉਹਨੇ, ਇਹ ਵੇ ਬਹੂ ਦੇ ਵਿਆਹ ਨੂੰ ਵੀ ਚਾਰ ਪੰਜ ਆਏ ਵੇ ਤੇ ਗਾਉਣੇ ਵਾਲੇ।
ਹਾਂ, ਹਾਂ। ਅੱਛਾ।
ਫਿਰ ਜਦ ਉਹਦਾ ਵਿਆਹ ਤਾ, ਜਦ ਵੀ, ਜਦ ਸਵਰਨ ਦਾ ਵਿਆਹ ਹੋਇਆ, ਜਦ ਵੀ ਬਹੁਤ ਆਏ ਵੇ ਤੇ ਕੁੜੀ ਦੇ ਵਿਆਹ ਨੂੰ, ਸਕੂਲ ਵਿੱਚ ਤਾ ਵਿਆਹ। ਫਿਰ ਗਾਉਣੇ ਵਾਲਿਆਂ ਦਾ ਅੰਤ ਨਹੀਂ ਸੀ।
ਇਹ ਤਾਂ ਫਿਰ ਤੁਸੀਂ ਵੀ ਮਾੜਾ ਮੋਟਾ ਕੁਛ ਨਾ ਕੁਛ ਗਾ ਲੈਂਦੇ ਤੇ?
ਨਾ, ਮੈਂ ਨਹੀਂ ਗਾਉਂਦੀ।
ਹਾਂ, ਲੈ।
ਹੈਂ? ਤੁਸੀਂ ਗਵਾਉਂਦੇ ਤੇ ਬਸ ਇਹਨਾਂ ਦੇ?
ਹਾਂ।
ਨਹੀਂ, ਜਦ ਵਿਆਹਾਂ ਸ਼ਾਦੀਆਂ ਮਾ ਘੋੜੀਆਂ, ਸਿੱਠਣੀਆਂ।
ਆ ਜਾਂ ਭੁੱਲ ਜਦ ਤੱਕ ਕਿਤੇ ਗਾ ਹੋ ਜਾਂਦੀ ਹੋਣੀ, ਭੁੱਲ ਗਈ ਹੁਣ।
ਇਹਨਾਂ ਨੂੰ ਯਾਦ ਹੋਣੀ ਕੋਈ ਨਾ ਕੋਈ, ਸੁਰਿੰਦਰ ਕੌਰ ਜੀ ਨੂੰ।
ਹਾਂ।
ਹੈਂ?
ਮੈਂ ਤਾਂ ਬਹੁਤ ਗਾਉਂਦੀ।
ਬਹੁਤ ਗਾਉਂਦੇ ਨੇ। ਲਓ ਜੀ, ਲੱਭ ਗਏ ਜੀ ਬੀਬੀ ਜੀ। ਹੁਣ ਤੁਹਾਡਾ ਪਹਿਲਾਂ ਇਹਨਾਂ ਦਾ ਗਾਉਣ ਪਾਣੀ ਪਹਿਲਾਂ ਕਰ ਲੈਂਦੇ ਆ।
ਹਾਂ।
ਬਾਬੁਲ ਤੇਰਾ ਚੋਲੜਾ ਵੀਰਾ ਘੋੜੀ ਲਿਆ ਦੂੰਗਾ ਅੱਜ ਵੇ। ਘੋੜੀਆਂ ਤੂੰ ਜੋੜੀਆਂ ਵੀਰਾ, ਘੋੜੀਆਂ ਤੂੰ ਮੰਗ ਵੇ।
ਬਹੁਤ ਵਧੀਆ, ਤਾੜੀਆਂ ਹੋ ਜਾਣ ਜੀ ਜ਼ੋਰਦਾਰ।
ਚੱਲ ਛੋਟਾ ਗਾਉਂਦੀ।
ਹਾਂਜੀ, ਛੋਟਾ ਗਾ ਦਿਓ ਤਾਂ ਕਿਆ।
ਇੱਕ ਇੱਕ ਵੀਰ ਦਈਂ ਵੇ ਰੱਬਾ, ਵੀਰਾਂ ਵਾਲੀਆਂ ਦੇ ਨਖਰੇ
ਭਾਵੁਕ ਹੋ ਗਏ।
ਤਾਂ ਬਹੁਤ ਬੜਾ ਮੈਂ ਹੂੰ, ਚੱਲਦਾ ਨਹੀਂ ਤੇ।
ਵੀਰ ਯਾਦ ਆ ਗਿਆ ਤੁਹਾਨੂੰ, ਹੈਂ? ਯਾਦ ਆ ਗਿਆ? ਮਾਤਾ ਨੂੰ ਯਾਦ ਆ ਗਿਆ ਬਾਬਲ ਦਾ ਦੇਸ, ਭਰਾ ਵੀ ਯਾਦ ਆ ਗਏ, ਸਭ ਯਾਦ ਆ ਗਿਆ ਨਾ। ਕੋਈ ਗੱਲ ਨਹੀਂ ਮਾਤਾ, ਹੋ ਜਾਂਦਾ ਏਦਾਂ, ਆ ਜਾਂਦੀਆਂ ਯਾਦਾਂ ਤਾਂ।
ਬਸ ਹੋ।
ਚੰਗੀ ਗੱਲ ਹੈ, ਇਹਦਾ ਮਤਲਬ ਬਹੁਤ ਪਿਆਰ ਕਰਦੇ ਤੇ ਤੁਸੀਂ ਸਾਰਿਆਂ ਨੂੰ, ਤਾਂ ਹੀ ਯਾਦ ਆਉਂਦੇ ਆ। ਕਿੱਥੇ ਤੁਹਾਡੇ ਪੇਕੇ ਕਿੱਥੇ ਤੇ?
ਬਰੋਲੀ, ਕੜੂਏ ਦੇ ਲਾਗ।
ਬਰੋਲੀ?
ਹਾਂ।
ਬਰੋਲੀ ਪਿੰਡ ਦੇ ਤੁਸੀਂ, ਕੁਰਾਲੀ ਦੇ ਨਾਲ ਜਾ ਕੇ?
ਹਾਂ, ਕੁਰਾਲੀ ਚ ਅੱਗੇ ਗਾਹਾਂ।
ਅੱਛਾ।
ਕਾਲਿਆਲ ਸਿੰਘਪੁਰਾ।
ਵਿਆਹ ਹੋਇਆ ਤਾਂ ਜਦ ਤੁਹਾਡਾ ਜੰਨ ਆਈ ਤੀ, ਕਾਹਦੇ ਪਰ ਆਈ ਤੀ ਜੰਨ?
ਪਹਿਲਾਂ ਤਾਂ ਰਥ ਗੱਡੀਆਂ ਤੇ, ਫਿਰ ਤਾਂ ਕਾਰ ਜੀ ਹੈ ਤੀ ਇੱਕ।
ਤੁਹਾਡੇ ਵਿਆਹ ਪਰ ਰਥ ਗੱਡੀ ਤੇ ਕਾਰ ਤੀ?
ਕਾਰ ਤੀ ਇੱਕ।
ਕਾਰ ਤੀ। ਹੱਥ ਥੱਲੇ ਰੱਖੋ, ਹੱਥ ਨਾ ਮੂੰਹ ਪਰ ਰੱਖੋ। ਅੱਛਾ, ਕਾਰ ਤੀ ਜਦ?
ਹਾਂ।
ਅੱਛਾ, ਸੂਟ ਕਿਹੜੇ ਰੰਗ ਦਾ ਪਾਇਆ ਤਾ, ਯਾਦ ਹੈ?
ਲਾਲ ਰੰਗ ਦਾ।
ਲਾਲ ਰੰਗ ਦਾ? ਅੱਛਾ, ਗੋਟਾ ਲੱਗਿਆ ਹੋਇਆ ਉੱਪਰ ਨੂੰ, ਮੇਰੇ ਵੱਲ ਨੂੰ ਦੇਖ ਕੇ ਗੱਲ ਕਰੋ।
ਜਦ ਨਹੀਂ ਗੋਟੇ ਕੋਈ ਲਾਉਂਦੇ।
ਹਾਂ।
ਆ ਹੁਣੇ ਗੋਟਿਆਂ ਦੇ ਚੱਲੇ ਹਾਰ ਸਿੰਗਾਰ ਜ਼ਿਆਦਾ।
ਜਦ ਗੋਟੇ ਨਹੀਂ ਸੀ ਲਾਉਂਦੇ?
ਕੋਈ ਗੋਟਾ ਨਹੀਂ ਤਾਂ ਲਾਉਂਦਾ।
ਕਢਾਈ ਤਾਂ ਹੋਣੀ ਉੱਪਰ ਹੋਈ?
ਕਢਾਈ ਵੀ ਨਹੀਂ ਤੀ, ਸਾਫ਼ ਸੀ।
ਲਾਲ ਰੰਗ ਦਾ। ਨਾਨਕਿਆਂ ਤੇ ਆਇਆ ਤਾ। ਮਾਮੇ ਨੇ ਦਿੱਤਾ ਤਾ?
ਉਹ ਨਾਨਕਿਆਂ ਤੇ ਹੀ ਆਇਆ ਤਾ।
ਨਾਨਕਿਆਂ ਦਾ ਹੀ ਹੁੰਦਾ। ਅੱਛਾ, ਉਹ ਪਰ ਯਾਦ ਆ ਗਿਆ ਤੁਹਾਨੂੰ, ਲਾਲ ਰੰਗ ਦਾ ਸੂਟ ਤੁਸੀਂ ਪਾਇਆ ਤਾ। ਸੋਹਣੇ ਫੱਬ ਰਹੇ ਹੋਣੇ ਪੂਰੇ।
ਹੋਰ ਕਿਆ।
ਹੈਂ, ਰੌਣਕ ਲੱਗੀ ਤੀ ਵਿਹੜੇ ਮਾ?
ਬਹੁਤ।
ਬਹੁਤ ਰੌਣਕ ਤੀ?
ਬਹੁਤ ਰੌਣਕ। ਅੱਖਾਂ ਦੇ ਊਈਂ ਪਾਣੀ ਜਾਈ ਜਾਂਦਾ।
ਆ ਚੱਲ ਕੋਈ ਗੱਲ ਨਹੀਂ।
ਹਾਂ।
ਅੱਛਾ, ਕਿੰਨੇ ਦਿਨ ਰਹੀ ਤੀ ਫਿਰ ਜੰਨ?
ਜਦ ਤਾਂ ਫਿਰ ਬੰਦ ਹੋ ਗਈ ਰਾਤ ਰਹਿਣੀ।
ਅੱਛਾ।
ਹਾਂ, ਜਦ ਤਾਂ ਸ਼ਾਮ ਨੂੰ ਆਈ।
ਨਛੱਤਰ ਕੌਰ ਜੀ, ਤੁਹਾਡੀ ਜੰਨ?
ਇਹਨਾਂ ਦੀ ਰਹੀ ਹੋਣੀ ਹੈ।
3 ਦਿਨ।
3 ਦਿਨ। ਢੋਲ ਧਮਾਕਾ ਵੱਜਿਆ ਪੂਰਾ?
ਬਹੁਤ।
ਹੈਂ?
ਨਚਾਰ ਨੱਚਦੇ ਤੇ।
ਅੱਛਾ। ਹੋਰ ਰੋਟੀ ਪਾਣੀ?
ਵਧੀਆ।
ਵਧੀਆ ਖਿਲਾਇਆ ਤਾ? ਸੇਵਾ ਉਹਨਾਂ ਦੀ ਕਰੀ ਪੂਰੀ?
ਕਰੀ, ਕਰੀ ਹੋਰ।
ਕਿਆ ਕੁਛ ਹੋਇਆ ਤਾ? ਕੋਈ ਗੱਲ ਯਾਦ ਆ ਗਈ?
ਆਹੋ, ਜਲੇਬੀਆਂ।
ਜਲੇਬੀਆਂ।
ਪਕੌੜੇ।
ਅੱਛਾ।
ਹੈਂ, ਦਾਲ ਸਬਜ਼ੀਆਂ ਜਿਹੜੀਆਂ ਬਣਾਉਣੀਆਂ ਤੇ ਬਣਾਤੀਆਂ ਬਸ।
ਗੁਲਾਬ ਜਾਮਣੂ, ਰਸਗੁੱਲੇ ਇਹ ਵੀ ਹੁੰਦੇ ਤੇ ਜਦ?
ਹੋਰ, ਸ਼ੁਰੂ ਦੇ ਹੀ ਹੈ।
ਨਹੀਂ, ਪਹਿਲਾਂ ਕਹਿੰਦੇ ਲੱਡੂ ਹੁੰਦੇ ਤੇ ਜ਼ਿਆਦਾ, ਤਾਂ ਇਹ ਨਹੀਂ ਤਾਂ ਹੁੰਦੇ।
ਨਾ, ਲੱਡੂ ਵੀ ਬਥੇਰੇ ਹੁੰਦੇ, ਲੱਡੂ ਵੀ ਤੇ।
ਤੁਸੀਂ ਅਰੇਂਜ ਕਰਾ ਲਏ ਹੋਣੇ।
ਜਾਂ ਤਾਂ ਸੱਤ ਪੰਜ।
ਪ੍ਰਧਾਨਗੀ ਤੁਹਾਡੀ ਸਿਰੇ ਤੇ ਪਿੱਛੇ ਤੇ ਪੇਕਿਆਂ ਤੇ ਚੱਲਦੀ ਜਾਂਦੀ ਹੈ।
ਬਹੁਤ ਚੱਲਦੀ ਹੈ।
ਅੱਛਾ, ਸ਼ੁਰੂ ਤੋਂ ਹੀ ਪ੍ਰਧਾਨ ਹੈ। ਇੱਥੇ ਆ ਕੇ ਵੀ ਇਹਨਾਂ ਪਰ ਦਬਕਾ ਰੱਖ ਲਿਆ।
ਦਬਕਾ। ਮੈਂ ਆਪਣੇ ਘਰਦਿਆਂ ਨੂੰ ਮੈਂ ਤਾਂ ਮੂਹਰੇ ਲਾਏ ਵੇ, ਆਪਣੇ ਪਿਓ ਕੇ ਭਾਈ ਭਤੀਜੇ ਸਾਰੇ।
ਮੂਹਰੇ?
ਹਾਂ।
ਮੂਹਰੇ ਲਾਏ ਪਏ ਸਾਰੇ, ਹੈਂ?
ਵਾਹ, ਬੁੜੀ ਬਹੁਤ ਤਕੜੀ ਹੈ।
ਆ ਬੁੜੀ ਕਾਇਮ ਹੈ ਪੂਰੀ, ਹੈਂ? ਆ ਕਹਿੰਦੇ ਬੁੜੀ ਪੂਰੀ ਕਾਇਮ ਹੈ। ਹੈਂ?
ਕਹਿੰਦਾ ਹੁੰਦਾ ਸਵਰਨ।
ਹਾਂ।
ਕਹਿੰਦਾ, ਡਰ ਕੇ ਰਿਹਾ ਕਰੋ ਬੀਬੀ, ਤੇ ਤੁਹਾਡੇ ਕੱਪੜੇ ਝੋਲੇ 'ਚ ਪਾ ਕੇ ਚੁਕਾ ਦੂਗੀ।
ਅੱਛਾ।
ਹਾਂ। ਪੁੱਛ ਲੈ ਬਹੂ ਨੂੰ, ਮੇਰੀ ਭਰਜਾਈ ਆ, ਉਹ ਸਾਰਾ ਟੱਬਰ ਮੇਰਾ ਭਤੀਜਾ ਕੇ ਢੂਹੀ ਘੁੱਟੂ, ਕੋਈ ਲੱਤਾਂ ਘੁੱਟੂ, ਸਾਰੇ ਚੰਬੜ ਜਾਂਦੇ ਨੇ। ਹਾਂ।
ਤੁਹਾਡੇ ਵਿੱਚ ਫਿਰ ਜਿਹੜਾ ਪਿਆਰ ਹੈ ਨਾ ਜੀ, ਪਿਆਰ ਤੁਹਾਡੇ ਅੰਦਰ ਹੈਗਾ ਤੇ ਤੁਸੀਂ ਉਹਨਾਂ ਨੂੰ ਦਿੱਤਾ ਕੀਤਾ ਉਹਨਾਂ ਦਾ, ਤੇ ਤਾਂ ਹੀ ਕਰਦੇ ਨੇ ਨਾ ਜੀ।
ਸੇਵਾ ਕਰਦੇ ਨੇ ਬਹੁਤ। ਕਰਦੇ ਨੇ, ਸਭ ਕਰਦੇ ਨੇ, ਮੇਰੇ ਭਾਈ ਭਤੀਜੇ ਸਭ, ਭਤੀਜੀਆਂ, ਭਤੀਜ ਜਵਾਈ ਸਭ ਕਰਦੇ।
ਸਰਦਾਰੀ ਤਾਂ ਪਿਆਰ ਦੀ ਹੁੰਦੀ ਹੈ।
ਹਾਂ, ਸਭ ਕਰਦੇ।
ਉਹੀ ਸਰਦਾਰੀ ਕਰ ਸਕਦਾ ਹੈ ਜਿਹਦੇ ਕੋਲ ਪਿਆਰ ਵਾਲੀ ਚਾਬੀ ਹੁੰਦੀ ਹੈ।
ਚਾਬੀ। ਹੁਣ ਉਰੇ ਵੀ ਭਜਾ ਦਿੰਦੀ ਹਾਂ, ਜੇ ਸਾਡੇ ਮੂਹਰੇ, ਬਾੜ ਮੂਹਰੇ ਆ ਕੇ ਬੋਲੇ ਕੋਈ।
ਹਾਂ।
ਆਹ ਦਿਖਾਉਣੀ ਆ ਡੰਡਾ।
ਅੱਛਾ।
ਵੀ ਆ ਦੇਖਦਾ।
ਆ ਡੰਡਾ ਰੱਖਿਆ ਹੋਇਆ। ਕਿੱਦਾਂ ਦਿਖਾਉਂਦੇ? ਮਾਰ ਕੇ ਖੜਕਾ ਕੇ ਦਿਖਾਇਓ ਮਾੜਾ ਜਿਹਾ।
ਹਾਂ।
ਖੜਕਾਇਓ।
ਐਂ ਕਰਕੇ।
ਮੇਰੇ ਨਾ ਸਿਰ 'ਚ ਮਾਰ।
ਮਾਰੇ ਹੀ ਨਾ।
ਵਾਹ ਜੀ ਵਾਹ, bebe nachhattar kaur। ਸਾਨੂੰ ਜਿੰਨੀਆਂ ਨਛੱਤਰ ਕੌਰ ਟੱਕਰੀਆਂ ਬੇਬੇ, ਉਹ ਸਾਰੀਆਂ ਹੀ ਕਾਇਮ ਟੱਕਰੀਆਂ, ਫੁੱਲ ਕਾਇਮ।
ਹਾਂ। ਅੱਛਾ।
ਹੈਂ, ਜਦੋਂ ਅਸੀਂ ਪੁੱਛਿਆ ਨਾ ਆ ਕੇ ਵੀ ਬੇਬੇ ਦਾ ਨਾਂ ਕਿਆ ਹੈ, ਕਹਿੰਦੇ ਨਛੱਤਰ ਕੌਰ। ਅਸੀਂ ਦੋਵੇਂ ਭਾਈ ਇੱਕ ਦੂਜੇ ਨੂੰ ਦੇਖਣ ਲੱਗ ਗਏ। ਹੈਂ, ਉਹੀ ਗੱਲ ਹੋ ਗਈ। ਆਂਦੇ ਸਾਰ ਤੁਹਾਡਾ ਡੰਡਾ ਦੇਖ ਲਿਆ, ਮੈਂ ਕਿਹਾ ਨਛੱਤਰ ਕੌਰ ਕਾਇਮ ਲੱਗਦੀ ਹੈ ਵੀ ਤੀਜੀ ਵੀ। ਪਹਿਲਾਂ ਦੋ ਟੱਕਰੀਆਂ ਤੇ ਸਾਨੂੰ, ਇੱਕ ਸਿੰਬਲ ਝੱਲੀਆਂ ਪਿੰਡ ਇੱਥੇ ਨਾਲ, ਉਹ ਵਾਲੀ ਨਛੱਤਰ ਕੌਰ ਵੀ ਬਹੁਤ ਦਬਕਾ ਉਹਨਾਂ ਦਾ ਵੀ, ਬੜੀਆਂ ਗੱਲਾਂ, ਬੜੇ ਪਿਆਰੇ। ਐਦਾਂ ਹੀ ਤੁਸੀਂ ਬਹੁਤ ਪਿਆਰੇ।
ਅਸੀਂ ਨਹੀਂ ਆਪਣੇ ਉਰੇ ਬੋਲਣ ਦਿੰਦੇ ਕਿਸੇ ਨੂੰ, ਡੰਡਾ ਲੈ ਕੇ ਜਦੇ ਭਜਾ ਦਿੰਦੇ ਆ।
ਅੱਛਾ, ਅੱਛਾ, ਅੱਛਾ।
ਲੜ ਜੋ ਇੱਥੇ ਦੇ।
ਅੱਛਾ, ਕੰਮ ਪੂਰੇ ਕਰੇ ਸਾਰੇ।
ਸਭ, ਹਾਂ।
ਸਾਗ ਕਿੱਕਣ ਬਣਾਉਂਦੇ ਤੇ?
ਸਾਗ ਤੋੜ ਕੇ ਤੁਹਾਨੂੰ ਦੱਸਿਆ ਤਾਂ ਵੀ ਚੀਰ
ਨਹੀਂ, ਉਹ ਚਲਾਈ ਵਾਲੇ ਨਹੀਂ, ਜਿਹੜਾ ਦੂਆ ਸਾਗ।
ਹਾਂ, ਦੂਆ।
ਉਹਦੇ 'ਚ ਕਿਆ ਕਿਆ ਪਾਉਂਦੇ ਤੇ?
ਗੰਦਲਾਂ, ਸਰੋਂ ਦੀਆਂ ਗੰਦਲਾਂ।
ਸਰੋਂ ਵਾਲੇ 'ਚ? ਹਾਂ।
ਲਸਣ, ਪਿਆਜ਼, ਆਦਾ, ਆਹੀ ਹਰੀਆਂ ਮਿਰਚਾਂ, ਫਿਰ ਤੜਕ ਲੈਣਾ। ਵਿੱਚ ਪਿਆਜ਼ ਆਦਾ ਪਾ ਕੇ, ਘੀ ਦੀ ਕੜਛੀ ਪਾ ਲੈਣੀ, ਤੜਕ ਲੈਣਾ।
ਠੀਕ ਹੈ, ਸਾਰਾ ਕੁਛ ਇਕੱਠਾ ਹੀ ਕਰ ਦੇਣਾ।
ਫਿਰ ਛਕ ਲੈਂਦੇ ਤੇ।
ਕਿੰਨੇ ਕਿੰਨੇ ਦਿਨ ਚੱਲਦਾ ਤਾ?
ਲੈ, ਇੰਨੇ ਦਿਨ ਨਹੀਂ, ਵੀ ਅੱਜ ਰਿੰਨ੍ਹ ਲਿਆ, ਕੱਲ੍ਹ ਨੂੰ ਮੁਕਾ ਦੇਣਾ।
ਕੱਲ੍ਹ ਨੂੰ ਮੁਕਾ ਦੇਣਾ।
ਹਾਂ।
ਪਰਸੋਂ ਨੂੰ ਫੇਰ ਰਿੰਨ੍ਹ ਦੇਣਾ।
ਫੇਰ ਰਿੰਨ੍ਹ ਲੈਣਾ। ਬਹੁਤ ਸਾਗ ਹੁੰਦੇ ਨੇ ਜਿਹੜੇ ਗੰਦਲਾਂ ਖੜ੍ਹੀਆਂ ਹੁੰਦੀਆਂ।
ਸਾਗ ਸਵਾਦ ਬਣਦੇ ਤੇ ਉਹ ਵਿੱਚ ਜਿਹੜਾ ਪਾਉਂਦੇ ਤੇ ਉਹ ਕਿਆ ਕਹਿੰਦੇ ਤੇ ਉਹਨੂੰ, ਜਿਹੜਾ ਮੱਕੀ ਦਾ ਆਟਾ ਪਾਉਂਦੇ ਤੇ ਉਹਨੂੰ?
ਮੱਕੀ ਦਾ ਆਟਾ, ਆਲਣ।
ਆਲਣ।
ਹਾਂਜੀ।
ਆਲਣ ਪਾ ਕੇ ਫਿਰ ਘੋਟਣਾ ਫਿਰਨਾ ਪੈਂਦਾ।
ਘੋਟਣਾ, ਫਿਰ ਘੋਟ ਲੈਣਾ, ਘੋਟਣੇ ਨਾਲ।
ਘੋਟਣੇ ਪਰ ਨੂੰਹਾਂ ਨੂੰ ਵੀ ਲਾ ਦਿੰਦੇ ਤੇ?
ਨਾ, ਆਪ ਹੀ ਘੋਟ ਲੈਂਦੀ ਸੀ, ਹੁਣ ਬਹੂ ਘੋਟ ਲੈਂਦੀ ਹੈ ਇਹ।
ਅੱਛਾ, ਹੁਣ ਤਾਂ ਮਿਕਸੀਆਂ ਮਾ ਵੀ ਹੋ ਜਾਂਦਾ।
ਹੁਣ ਬਾਂਹ ਨਹੀਂ ਚੱਲਦੀ ਨਾ, ਮੈਂ ਤੇ ਅਟੈਕ ਜਿਹਾ ਹੋਇਆ ਵਾ ਲੱਤ ਨੂੰ।
ਅੱਛਾ।
ਹਾਂ, ਬਾਂਹ ਵੀ ਨਹੀਂ ਚੱਲਦੀ ਆਹ।
ਅੱਛਾ, ਸਹੇਲੀਆਂ ਦੇ ਨਾਂ ਯਾਦ ਆ ਕਿਸੇ ਦੇ?
ਬਹੁਤ, ਤੂੰ ਭੁੱਲ ਗਈ, ਮੇਰੇ ਨਾਲ ਦੀਆਂ ਸਹੇਲੀਆਂ ਮਰ ਗਈਆਂ ਮੇਰੀਆਂ।
ਨਾਂ ਯਾਦ ਹੈ ਕਿਸੇ ਦਾ?
ਪਿੰਡ ਨਾਂ, ਪਿੰਡ ਨਹੀਂ ਯਾਦ।
ਸਹੇਲੀਆਂ, ਉਰੇ ਵਾਲੀਆਂ ਸਹੇਲੀਆਂ ਕੋਈ?
ਉਰੇ ਵਾਲੀ ਤਾਂ ਇੱਕ ਲਾਭ ਕੌਰ ਤੀ।
ਲਾਭ ਕੌਰ?
ਹਾਂ।
ਅੱਛਾ।
ਇੱਕ ਦਲਜੀਤ ਤੀ। ਕਈ ਕਈ ਤੀਆਂ ਚਾਰ ਪੰਜ ਸਹੇਲੀਆਂ ਮੇਰੀਆਂ।
ਚਾਰ ਪੰਜ ਤੀਆਂ?
ਹਾਂ, ਇੱਕ ਗੁਰਦਿਆਲ ਕੌਰ ਤੀ।
ਅੱਛਾ।
ਹਾਂ, ਮਰ ਮੁਰ ਗਈਆਂ ਵਿਚਾਰੀਆਂ। ਹੈਂ?
ਤਾਈ ਦਾ ਨਾਂ?
ਤਾਈ ਦਾ ਨਾਂ ਤਾਂ ਇਹਦਾ ਲਾਗ ਦੀ ਗੁਆਂਢਣ ਦਾ, ਇਹਨਾਂ ਦੀ।
ਅੱਛਾ, ਅੱਛਾ।
ਜਗੀਰ ਕੌਰ।
ਜਗੀਰ ਕੌਰ।
ਹਾਂ।
ਉਹ ਵੀ ਸਹੇਲੀਆਂ ਸੀ ਤੁਹਾਡੀਆਂ?
ਹਾਂ।
ਇੱਧਰ ਸਹੁਰੇ ਪਾਸੇ ਦੀਆਂ?
ਇੱਧਰ ਹੋਰ ਮਰ ਗਈਆਂ ਵਿਚਾਰੀਆਂ, ਮੈਂ ਹੀ ਰਹਿੰਦੀ ਹਾਂ ਇਕੱਲੀ ਮਰਨ ਨੂੰ।
ਨਹੀਂ, ਅਜੇ ਨਹੀਂ ਜਾਂਦੀ ਕਿਤੇ, 20 ਸਾਲ ਨਹੀਂ ਜਾਂਦੀ ਕਿਤੇ।
ਹੈਂ?
ਅਜੇ 20 ਸਾਲ ਨਹੀਂ ਜਾਂਦੇ ਕਿਤੇ ਤੁਸੀਂ। ਹੈਂ ਜੀ? 20 ਸਾਲ ਨਹੀਂ ਕਿਤੇ ਜਾਂਦੇ ਤੁਸੀਂ ਅਜੇ, ਪੂਰੇ ਕਾਇਮ ਹੈ। ਸੇਵਾ ਕਰਦੇ ਪੂਰੇ ਘਰ ਦੇ?
ਬਹੂ ਕਰਦੀ ਹੈ।
ਆ ਬਹੂ ਤੁਹਾਡੀ?
ਹਾਂ।
ਕਿਆ ਨਾਂ ਇਹਨਾਂ ਦਾ?
ਕਿਹਦਾ?
ਬਹੂ ਦਾ।
ਜਸਵਿੰਦਰ ਕੌਰ।
ਕਿਆ ਕਹਿ ਕੇ ਆਵਾਜ਼ ਮਾਰਦੇ ਨੂੰ, ਕਿੱਕਣਾ ਆਵਾਜ਼ ਮਾਰਦੇ ਤੁਸੀਂ?
ਬੀਬੀ ਕਹਿ ਕੇ।
ਹੈਂ?
ਬੀਬੀ ਪਾਣੀ ਪਾਤਾ, ਨਹਾ ਲਾ।
ਨਹੀਂ, ਤੁਸੀਂ ਕਿਆ ਕਹਿ ਕੇ ਆਵਾਜ਼ ਮਾਰਦੇ ਆ?
ਮੈਂ ਜਸਵਿੰਦਰ ਕੌਰ।
ਨਹੀਂ, ਜਿੱਦਾਂ ਆਵਾਜ਼ ਮਾਰਦੇ ਆ, ਉੱਦਾਂ ਦੱਸੋ। ਜਿੱਦਾਂ ਦੂਰ ਲੱਗੇ ਹੋਏ ਕੰਮ ਕਰਨ, ਤੁਸੀਂ ਬੁਲਾਣਾ, ਕਿੱਕਣ ਆਵਾਜ਼ ਮਾਰੂਗੇ?
ਉਹ ਤਾਂ ਬਹੁਤ ਹਾਕ ਮਾਰਦੀ ਜ਼ੋਰ ਦੀ, ਜਸਵਿੰਦਰ।
ਦੱਸੋ, ਦੱਸੋ, ਸੁਣਾਓ।
ਕਹਿੰਦੇ ਵੀ ਜਸਵਿੰਦਰ ਇੱਧਰ ਆ ਜਾ, ਆ ਪਾਣੀ ਦੇ ਜਾ ਮੈਨੂੰ, ਰੋਟੀ ਦੇ ਦੇ।
ਅੱਛਾ।
ਨਹਾ ਦੇ ਬਸ।
ਅੱਛਾ, ਜੇ ਕਿਤੇ ਆਵਾਜ਼ ਨਾ ਸੁਣੇ ਫਿਰ ਦੁਬਾਰਾ?
ਫਿਰ ਗਾਲਾਂ ਕੱਢਦੀ ਹੈ। ਹੋਰ।
ਅੱਛਾ।
ਹਾਂ।
ਅੱਛਾ, ਗਾਲ ਵੀ ਤਿਆਰ ਰੱਖਦੀ ਨਾਲੇ।
ਤਾਂ ਤਿਆਰ ਰੱਖਦੀ ਹੈ।
ਅੱਛਾ, ਪਹਿਲਾਂ ਪਿਆਰ ਨਾਲ।
ਹੋਰ, ਜੇ ਨਹੀਂ ਬੋਲਦੀ ਫਿਰ ਗਾਲਾਂ ਕੱਢਦੀ ਹੈ।
ਸਵੇਰੇ ਕਿੰਨੇ ਵਜੇ ਉੱਠਦੇ ਆ?
ਮੇਰਾ ਤਾਂ ਕੋਈ ਟਾਈਮ ਹੀ ਨਹੀਂ, ਸਾਝਰੇ 4 ਵਜੇ ਵੀ ਉੱਠ ਖੜ੍ਹੇ, ਉੱਠ ਕੇ ਆਪਣਾ ਨਹਾ ਕੇ ਪਾਠ ਕਰਨ ਲੱਗ ਜਾਂਦੀ ਹੈ।
ਅੱਛਾ।
ਮੈਂ ਵੀ ਉੱਠ ਕੇ ਬਹਿ ਜਾਂਦੀ ਹਾਂ, ਫਿਰ ਚਾਹ ਚੂਹ ਕਰ ਲੈਂਦੀ ਹੈ।
ਅੱਛਾ।
ਹਾਂ।
ਜਦ ਤੁਸੀਂ ਪਹਿਲਾਂ ਵਿਆਹੇ ਵਿਆਹੇ ਆਏ ਤੇ ਕੰਮ ਬਥੇਰਾ ਕਰਿਆ ਤੁਸੀਂ ਦੱਸਿਆ, ਉਦੋਂ ਕਿਆ ਹੁੰਦਾ ਤਾ ਤੁਹਾਡਾ ਰੂਟੀਨ ਰੋਜ਼ ਦਾ?
ਹਾਂ। 4 ਵਜੇ।
ਅੱਛਾ।
4 ਵਜੇ ਉੱਠ ਕੇ ਗੋਹਾ ਹਟਾਉਣਾ ਡੰਗਰਾਂ ਦਾ, ਕੱਖ ਪਾਉਣੇ, ਧਾਰਾਂ ਕੱਢਣੀਆਂ। ਜਿਹੜਾ ਦੋਧੀ ਨੂੰ ਦੁੱਧ ਪਾਉਣਾ ਉਹ ਪਾ ਦੇਣਾ, ਜਿਹੜੇ ਮਧਾਣੀ ਲਾਉਣੀ ਸੀ ਮਧਾਣੀ ਲਾ ਦੇਣੀ।
ਅੱਛਾ।
ਹਾਂ।
ਫਿਰ?
ਆਹ ਕੰਮ ਹੁੰਦਾ, ਸਵੇਰੇ ਚਾਹ ਕਰ ਲੈਣੀ।
ਉਸ ਤੋਂ ਬਾਅਦ?
ਚਾਹ ਕਰਕੇ ਫਿਰ ਰੋਟੀ ਪਾਣੀ ਬਣਾ ਦੇਣਾ, ਨਿਆਣਿਆਂ ਨੂੰ ਸਕੂਲ ਭੇਜ ਦੇਣਾ।
ਜੂੜੇ ਕਰਕੇ?
ਹੋਰ।
ਅੱਛਾ।
ਹਾਂ।
ਉਦੋਂ ਬਾਅਦ ਫਿਰ?
ਬਸ ਫਿਰ ਵਿਹਲੇ ਰਹਿਣਾ ਸਾਰਾ ਦਿਨ, ਦੁਪਹਿਰਾ ਹੋ ਜਾਂਦਾ ਤਾਂ ਫਿਰ ਅੰਨ ਪਾਣੀ ਬਣਾ ਲੈਣਾ। ਨਿਆਣਿਆਂ ਦੇ ਆਉਂਦਿਆਂ ਨੂੰ।
ਅੱਛਾ।
ਵੀ ਆ ਜਾਣਾ ਨਿਆਣਿਆਂ ਨੇ।
ਫਿਰ ਆਥਣ ਵੇਲੇ?
ਆਥਣ ਨੂੰ ਫੇਰ ਪਕਾ ਲੈਣੀ ਆ, ਪਿਆਜ਼ ਕੁੱਟ ਕੇ ਪਾ ਲੈਣਾ ਮਿੱਸੇ ਆਟੇ ਵਿੱਚ।
ਮਿੱਸਾ ਆਟਾ ਕਿੱਕਣਾ?
ਬੇਸਣ।
ਹਾਂ।
ਕਣਕ ਦਾ ਆਟਾ ਵਿੱਚ ਪਿਆਜ਼ ਕੁੱਟ ਕੇ ਪਾ ਲੈਣਾ।
ਅੱਛਾ।
ਮਿਰਚਾਂ ਪਾ ਦੇਣੀਆਂ ਖਾਸੀਆਂ।
ਅੱਛਾ।
ਰੋਟੀਆਂ ਪਾਣੀ ਹੱਥੀਂ ਬਣਾ ਲੈਣੀਆਂ, ਲੱਸੀ ਦੀ ਐਡੀ ਵੱਡੀ ਬਾਲਟੀ ਕਰ ਲੈਣੀ ਦੁੱਧ ਪਾ ਕੇ।
ਅੱਛਾ।
ਨਿਆਣਿਆਂ ਨੂੰ ਦੋ ਦੋ ਖਵਾ ਦੇਣੀ ਆ।
ਲੱਸੀ ਵੀ ਕਰ ਲੈਣੀ? ਬਾਲਟੀ?
ਬਾਲਟੀ। ਹੋਰ।
ਆਥਣ ਵੇਲੇ?
ਆਥਣ ਵੇਲੇ।
ਚਟਣੀ ਵੀ ਕੁੱਟਦੇ ਤੇ?
ਚਟਣੀ ਵੀ ਕੁੱਟ ਲੈਂਦੇ ਤੇ, ਅੰਬਾਂ ਦੇ ਵਕਤ ਅੰਬਾਂ ਦੀ।
ਹਾਂ।
ਨਹੀਂ ਹੋਰ ਪਿਆਜ਼ ਆਪਦਾ ਕੁੱਟ ਲੈਂਦੇ ਤੇ।
ਕਾਹਦੇ ਮਾ?
ਕੁੰਡੇ 'ਚ।
ਅੱਛਾ, ਕੁੰਡੇ ਸੋਟੇ ਮਾ।
ਹਾਂ, ਕੁੰਡੇ ਖੜਕਦੇ ਤੇ ਜਦ ਬਾਈ।
ਕੁੰਡੇ ਖੜਕਦੇ ਤੇ ਜ਼ਿਆਦਾ, ਹੈਂ? ਉਹ ਵਧੀਆ ਟਾਈਮ ਤਾ।
ਵਧੀਆ।
ਹੈਂ?
ਹਾਂ।
ਜਿਹੜੀ ਪਾਣੀ ਹੱਥੀਂ ਰੋਟੀ ਤੁਸੀਂ ਕਹੀ ਹੈ, ਉਹ ਤਾਂ ਬਹੁਤ ਸਵਾਦ ਬਣਦੀ ਤੀ।
ਹਾਂ। ਹੋਰ।
ਉਹਦੇ ਪਰ ਕਿਆ ਧਰ ਕੇ ਖਾਂਦੇ ਤੇ ਕੀਕਣ?
ਮੱਖਣ।
ਮੱਖਣ ਤੇ ਹੋਰ? ਸਰੂਣਾ ਕਿਆ?
ਹੁਣ ਚਟਣੀ ਧਰ ਲੈਣੀ ਉੱਪਰ, ਨਹੀਂ ਲੂਣ ਮਿਰਚ ਦਾ ਵਿੱਚ ਪਾਇਆ ਵਾ ਹੁੰਦਾ ਹੀ ਤਾ।
ਅੱਛਾ। ਹਾਂ। ਇੱਕ ਜਿਹੜੀ ਦੁਪਹਿਰ ਦੀ ਬਚੀ ਰੋਟੀ, ਬਹੀ ਰੋਟੀ ਪਰ ਕਈ ਵਾਰੀ ਆਪਾਂ ਮਿਰਚਾਂ ਤੇ ਲੂਣ ਬਰੂੜ ਕੇ ਖਾ ਲੈਂਦੇ ਤੇ।
ਚਾਹ ਨਾਲ।
ਚਾਹ ਨਾਲ।
ਹਾਂ।
ਉਹ ਵੀ ਖਾਧੀ ਹੈ?
20 ਵਾਰ।
20 ਵਾਰ? ਉਹ ਸਵਾਦ ਹੁੰਦੀ ਤੀ?
ਹਾਂ, ਵਧੀਆ।
ਹੈਂ? ਉਹ ਐਵੇਂ ਮੁਰਲੀ ਜਿਹੀ ਬਣਾ ਕੇ ਉਹਦੀ।
ਹਾਂ, ਭੂਕਣਾ ਬਣਾ ਲੈਣਾ।
ਭੂਕਣਾ ਬਣਾ ਲੈਣਾ, ਹਾਂ, ਭੂਕਣਾ ਅਸਲੀ ਸ਼ਬਦ ਹੈ। ਅੱਛਾ, ਭੂਕਣਾ ਬਣਾ ਕੇ ਉਹ ਚਾਹ ਗੈਲ ਖਾ ਲੈਣਾ।
ਖਾ ਲੈਣਾ।
ਚਾਹ ਚੰਗੀ ਲੱਗਦੀ ਕਿ ਲੱਸੀ ਜ਼ਿਆਦਾ?
ਲੱਸੀ ਵੀ ਵਧੀਆ ਲੱਗਦੀ, ਚਾਹ ਵੀ।
ਚਾਹ, ਹੁਣ ਚਾਹ ਪੀਂਦੇ ਜ਼ਿਆਦਾ?
ਚਾਹ ਵੀ ਤਿੰਨ ਚਾਰ ਵਾਰ ਪੀ ਲੈਂਦੇ ਹਾਂ, ਲੱਸੀ ਵੀ ਪੀ ਲੈਂਦੇ ਹਾਂ।
ਤਾਂ ਹੀ ਰੰਗ ਕਾਲਾ ਹੋ ਗਿਆ, ਚਾਹ ਪੀਣੀ ਚਾਰ ਪੰਜ ਵਾਰ। ਪਹਿਲਾਂ ਗੋਰੀ ਤੇ ਜਦ ਆਏ ਤੇ?
ਬਹੁਤ।
ਹੈਂ?
ਹਾਂ।
ਕਹਿੰਦੇ ਬਹੁਤ ਗੋਰੀ ਤੇ, ਪਿੱਛੇ ਤੇ ਆਵਾਜ਼ ਹੈ, ਕਹਿੰਦੇ ਬਹੁਤ ਗੋਰੀ ਤੇ ਪਹਿਲਾਂ। ਹੈਂ?
ਧੁੱਪ 'ਚ 3 ਵਜੇ ਤੇ ਬਹਿ ਜਾਣਾ ਹੁਣ ਬਾਹਰ।
ਹੁਣ ਮੈਂ 3 ਵਜੇ ਦੇ ਬਾਹਰ ਬਹਿ ਜਾਂਦੀ ਹਾਂ।
ਅੱਛਾ।
ਇਹ ਮੇਰੇ ਨਾਲ ਲੜਦੇ ਆ।
ਹਾਂ।
ਵੀ ਤੈਨੂੰ ਕਾਸ ਹੁੰਦੀ ਹੈ ਤੇਰੇ ਪਰ, ਕਾਲੀ ਹੋ ਜਾਂਦੀ। ਮੈਂ ਕੋਈ ਨਹੀਂ ਹੁੰਦੀ। ਮੈਂ ਹੁਣ ਮੰਜਾ ਇੱਥੇ ਡਾਹ ਲੈਣਾ ਬਾਹਰ ਮੂਹਰੇ।
ਅੱਛਾ।
ਇੱਥੇ ਬੈਠੀ ਰਹਿਣਾ।
ਇਹ ਕਹਿੰਦੇ ਮੈਂ ਕਾਲੀ ਹੋ ਜਾਊਂਗੀ, ਹੈਂ?
ਮੈਂ ਕਿਹਾ ਹੋ ਜਾਣ ਦੇ, ਹੁਣ ਕਿਹੜਾ ਵਿਆਹ ਕਰਾਉਣਾ।
ਅੱਛਾ।
ਹੋਰ।
ਜਦ ਪਹਿਲਾਂ ਗੋਰੇ ਚਿੱਟੇ ਤੇ ਤੁਸੀਂ ਖਾਸੇ, ਹੈਂ?
ਬਹੁਤ।
ਉਹ ਜਿਹੜੀਆਂ ਖੇਤਾਂ ਵਿੱਚ ਤੇ ਪੰਡਾਂ ਕੱਖਾਂ ਦੀਆਂ ਲਿਆਉਣੀਆਂ, ਇਹ ਕੰਮ ਵੀ ਕਰਿਆ?
ਬਹੁਤ ਕਰੇ।
ਹੈਂ?
ਜਿਹੜਾ ਐਡਾ ਐਡਾ ਤੱਕੜਾ ਮਧਾਣਾ ਹੁੰਦਾ ਤਾਂ ਮਾਰ ਕੇ ਖੁਰਪਾ ਐਡੇ ਐਡੇ ਲਾਂਗੇ ਥੱਲ ਕੇ ਪੰਡ ਬਣਾ ਦੇਣੀ ਜਦੇ। ਚਾਰ ਚਾਰ, ਚਾਰ ਚਾਰ ਪੰਡਾਂ ਵੱਢੀਆਂ।
ਚਾਰ ਚਾਰ ਪੰਡਾਂ?
ਹਾਂ।
ਉਹ ਫਿਰ ਇੱਕ ਜਣੀ ਚੁਕਾਉਂਦੀ ਤੀ, ਹੈਂ?
ਹਾਂ, ਇਹ ਚੁਕਾਉਂਦਾ ਤਾਂ ਇਹਨਾਂ ਦਾ ਬਾਪ।
ਅੱਛਾ।
ਹਾਂ।
ਮੈਂ ਖੋਤ ਤੋਂ ਚੱਕ ਲਿਆਉਂਦੇ ਤੇ।
ਅੱਛਾ, ਉਹ ਚੱਕ ਲੈਂਦੇ ਤੇ। ਉਹ ਕੰਮ ਵੀ ਕਰਿਆ। ਪਾਥੀਆਂ ਥੱਪੀਆਂ?
ਬਥੇਰੀਆਂ। ਹੁਣ ਨਹੀਂ ਪੱਥ ਹੁੰਦੀਆਂ, ਹੁਣ ਤਾਂ ਮੁੱਲ ਲੈਂਦੇ ਆ।
ਹੁਣ ਮੁੱਲ ਲੈਂਦੇ ਆ?
ਹਾਂ।
ਪਹਿਲਾਂ ਬਥੇਰੀਆਂ ਥੱਪੀਆਂ?
ਬਹੁਤ ਥੱਪੀਆਂ।
ਬਥੇਰਾ ਸੀਗਾ ਤੁਹਾਡਾ?
ਹੋਰ।
ਕਿੱਡੀ ਕਿੱਡੀ ਪਾਥੀ ਥੱਪਦੇ ਤੇ?
ਐਡੀਆਂ।
ਬੜੀਆਂ ਬੜੀਆਂ।
ਹਾਂ।
ਫਿਰ ਉਹ ਚੁੱਲ੍ਹੇ ਉਹੀ ਡਾਹਣੀਆਂ ਫਿਰ, ਹੈਂ?
ਉਹੀ ਭੋਕਣੇ ਨਾਲ ਭੰਨ ਕੇ।
ਭੂਕਣੇ ਨਾਲ ਭੰਨ ਕੇ।
ਹਾਂ, ਇੱਕ ਲੱਕੜੀ, ਦੋ ਪਾਥੀਆਂ।
ਅੱਛਾ।
ਹਾਂ।
ਤੇ ਨਾਲ ਕਾਗਜ਼ ਲਾ ਦੇਣਾ?
ਆਹ ਕੋਈ ਲਾ ਲੈਣਾ, ਲਾਉਣਾ ਨਹੀਂ, ਆਪੇ ਅੱਗ ਲੱਗ ਜਾਂਦੀ ਸੀ ਸੁੱਕੀਆਂ ਲੱਕੜੀਆਂ।
ਸੁੱਕੀਆਂ ਲੱਕੜਾਂ ਝੀਂਗਾਂ ਜਿਹੀਆਂ ਲਾ ਲੈਣੀਆਂ।
ਹਾਂ, ਹਾਂ।
ਤਵਾ ਧਰ ਦੇਣਾ।
ਹੋਰ।
ਰੋਟੀਆਂ ਪਕਾ ਲੈਣੀਆਂ ਥੱਲੇ ਬੈਠ ਕੇ।
ਹੋਰ।
ਪੀੜ੍ਹੀ ਪਰ?
ਨਾ, ਪੀੜ੍ਹੀ ਵੀ ਹੁੰਦੀ ਸੀ, ਪਟੜੇ ਵੀ ਹੁੰਦੇ ਤੇ ਬੋਰੀ ਵਿਛਾ ਲੈਣੀ ਹੇਠਾਂ।
ਅੱਛਾ, ਬੋਰੀ ਵਿਛਾ ਲੈਣੀ ਹੇਠਾਂ। ਇਹ ਟੱਬਰ ਵਾਲੇ ਵੀ, ਬਾਕੀ ਨਿਆਣੇ ਵੀ ਬੋਰੀ ਪਰ ਬੈਠ ਕੇ ਖਾਂਦੇ ਤੇ?
ਮੰਜੇ ਪਰ।
ਨਹੀਂ, ਕੋਈ ਨਾ ਕੋਈ ਲਾਡਲਾ ਜਿਹੜਾ, ਜਿੱਦਾਂ ਮੈਂ ਖਾਂਦਾ ਤਾ ਆਪਣੀ ਮਾਤਾ ਦੇ।
ਸਿਆਲ ਦੇ ਮਹੀਨੇ ਤਾਂ ਚੁੱਲ੍ਹੇ ਮੂਹਰੇ ਬਹਿ ਜਾਂਦੇ ਤੇ ਸੇਕਣੇ ਨੂੰ।
ਅੱਛਾ। ਹਾਂ। ਨਾਲੇ ਸੇਕ ਆਈ ਜਾਂਦਾ ਤਾ।
ਹਾਂ, ਨਾਲੇ ਰੋਟੀ ਖਾ ਲੈਂਦੇ ਤੇ।
ਅੱਛਾ।
ਹਾਂ।
ਅੱਜ ਇਹ ਸਾਰੀਆਂ ਗੱਲਾਂ ਕਰੀਆਂ ਪੁਰਾਣੀਆਂ, ਕਿੱਦਾਂ ਦਾ ਲੱਗਿਆ?
ਹਾਂ। ਵਧੀਆ।
ਅਸੀਂ ਆਹੀ ਗੱਲਾਂ ਕਰਨ ਆਏ ਤੇ ਅੱਜ।
ਹਾਂ।
ਮੈਂ ਕਿਹਾ ਵੀ ਬੇਬੇ ਨੂੰ ਬੇਬੇ ਦੀ ਪੁਰਾਣੀ ਰਸੋਈ 'ਚ ਲੈ ਕੇ ਜਾਣਾ।
ਹਾਂ।
ਹਾਂਜੀ, ਉੱਥੇ ਕਿਆ ਕਿਆ ਕੰਮ, ਕਿੱਦਾਂ ਕਿੱਦਾਂ ਕੰਮ ਕਰੇ। ਹੁਣ ਪਤਾ ਲੱਗ ਗਿਆ ਵੀ ਕਿੱਦਾਂ ਤੁਸੀਂ ਬੋਰੀ ਫਟੜਾ ਲਾ ਕੇ, ਝੀਂਗਾਂ ਲਾ ਕੇ, ਹਾਂਜੀ, ਇਹ ਪਾਥੀ ਭੂਕਣੇ ਨਾਲ ਭੰਨ ਕੇ, ਹਾਂਜੀ, ਫਿਰ ਲਾਇਆ ਕਰਦੇ ਤੇ, ਹੈ ਨਾ?
ਹਾਂਜੀ।
ਕੋਈ ਮੈਨੂੰ ਕੁਛ ਕਹਿਣਾ ਹੈ?
ਨਹੀਂ।
ਆਹ ਜਿਹੜੇ ਵੀਡੀਓ ਦੇਖਣੇ ਵਾਲੇ ਆ, ਇਹਨਾਂ ਨੇ ਕਈਆਂ ਨੇ ਕਹਿਣਾ ਵੀ ਮੇਰੀ ਮਾਂ ਵਰਗੀ ਲੱਗਦੀ ਹੈ, ਕਿਸੇ ਨੇ ਕਹਿਣਾ ਮੇਰੀ ਨਾਨੀ ਵਰਗੀ ਲੱਗਦੀ ਹੈ, ਕਿਸੇ ਨੇ
ਹਾਂ। ਆਪਾਂ ਯਾਰ ਬੋਲੀ ਜਾਣ ਪਏਗਾ। ਹਾਂ, ਆਪਾਂ ਨੂੰ ਕੀ ਲੈਣਾ?
ਆਪਾਂ ਇਹਨਾਂ ਤੇ ਕੁਛ ਨਹੀਂ ਲੈਣਾ।
ਹਾਂ।
ਇਹ ਵੀਡੀਓ ਦੇਖਣਾ ਜਿਨ੍ਹਾਂ ਨੇ।
ਦੇਖੀ ਜਾਂਦੇ।
ਓਏ ਹੋਏ ਹੋਏ। ਓਏ, ਜਮੀ ਸਿਰੇ ਲਾ ਤੀ ਗੱਲ।